ਸਤਿ ਸ੍ਰੀ ਅਕਾਲ ਸਾਥੀਓ। ਸਾਥੀਓ, ਅੱਜ ਗੱਲ ਕਰਾਂਗੇ ਉੱਪਲ ਫਾਰਮ। ਪਿਛਲੇ 2-3 ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਸਭ ਤੋਂ ਬਹੁਤ ਚਰਚਿਤ ਮੁੱਦਾ ਜਿਹੜਾ ਉੱਪਲ ਫਾਰਮ ਲੜਕੀ ਦਾ ਤੇ ਉਸ ਲੜਕੇ ਦਾ ਵਿਵਾਦਿਤ ਜੋ ਚੱਲ ਰਿਹਾ ਸੀ, ਕਿਉਂਕਿ ਅਸੀਂ ਵੀ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ ਤੇ ਜਦੋਂ ਦੇਖੀਦਾ ਕੁਝ ਰੀਲਾਂ ਆਉਂਦੀਆਂ ਨੇ ਤੇ ਉਹਦੇ ਵਿੱਚ ਦੇਖੀ ਵੀ ਉਹਨਾਂ ਵੱਲੋਂ ਜਾਂ ਨਿਊਜ਼ ਲੱਗੀ ਹੋਈ ਸੀਗੀ। ਤੇ ਪਰ ਅੱਜ ਪਤਾ ਲੱਗਾ, ਅੱਜ ਜੋ ਚਲਤ ਨਿਊਜ਼ ਆ ਜਿਹਦੇ ਵਿੱਚ ਪਤਾ ਲੱਗਾ ਵੀ ਉਹਨਾਂ ਦਾ ਦੋਨਾਂ ਪਰਿਵਾਰਾਂ ਦਾ ਆਪਸ ਵਿੱਚ ਸਮਝੌਤਾ ਹੋ ਗਿਆ ਤੇ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਵੀ ਜੋ ਵੀ ਵੀਡੀਓ ਵਗੈਰਾ ਉਹ ਡਿਲੀਟ ਕਰ ਦਿੱਤੀਆਂ ਜਾਣ। ਪਰ ਅਸੀਂ ਜੋ ਦੇਖਦੇ ਹਾਂ ਸੋਸ਼ਲ ਮੀਡੀਆ, ਇੱਕ ਤਾਂ ਹੈਗੀ ਮੀਡੀਆ ਜਿਸ ਦਾ ਕੰਮ ਹੈ ਨਿਊਜ਼ ਲਾਉਣਾ, ਜਿੱਥੇ ਖੁਦ ਜਾ ਕੇ ਬੰਦਾ ਆਪਣੇ ਬਾਰੇ ਦੱਸਦਾ ਹੈ। ਜਿੱਦਾਂ ਉਸ ਲੜਕੀ ਨੇ ਵੀ ਦੋ ਦੋ ਥਾਵਾਂ ਤੇ ਇੰਟਰਵਿਊ ਦਿੱਤੀ ਆ ਤੇ ਉਹਨਾਂ ਆਪਣੇ ਮਾਂ, ਉਹ ਜਿਹੜਾ ਪੁੱਤ ਤੇ ਉਸ ਦੇ ਬਾਪ ਨੇ ਵੀ ਕਈ ਥਾਂ ਬਰੋਡਕਾਸਟ ਕੀਤੇ ਨੇ, ਉਹ ਤੇ ਉਹਨਾਂ ਨੇ ਆਪਣਾ ਪੱਖ ਰੱਖਤਾ। ਪਰ ਜਿਹੜੇ ਆਮ ਜੋ ਕੋਈ ਵੀ ਜੋ ਮੀਡੀਆ ਚਲਾਉਂਦੇ, ਕੋਈ ਫੇਸਬੁੱਕ ਚਲਾਉਂਦਾ, ਕੋਈ ਇੰਸਟਾਗ੍ਰਾਮ ਚਲਾਉਂਦਾ, ਜੋ ਜਾਂ ਥੋੜ੍ਹੇ ਜਿਹੇ ਮਸ਼ਹੂਰ ਨੇ ਜਾਂ ਮਸ਼ਹੂਰ ਹੋਣਾ ਚਾਹੁੰਦੇ ਨੇ, ਉਹ ਬਿਨਾਂ ਗੱਲੋਂ ਹੀ ਹਾਈ ਕੋਰਟ, ਸੁਪਰੀਮ ਕੋਰਟ ਤੇ ਜੱਜ ਤੋਂ ਉੱਪਰ ਦੀ ਫੈਸਲਾ ਸੁਣਾ ਦਿੰਦੇ ਨੇ। ਕਈਆਂ ਦੇ ਮੈਂ ਦੇਖ ਰਿਹਾ 15 ਸੈਕਿੰਡ ਦੀਆਂ ਰੀਲਾਂ, 30 ਸੈਕਿੰਡ ਦੀਆਂ ਰੀਲਾਂ ਜੀ, ਇਹਨੂੰ ਅੰਮ੍ਰਿਤ ਮਹਿਰੋਂ ਨੇ ਇਹਦਾ ਗਾਟਾ ਲਾਹ ਦੇਣਾ ਵਾ, ਕਿਸੇ ਨੇ ਉਹਦੇ ਗਲ ਦੇ ਵਿੱਚ ਹਾਰ ਪਾਇਆ ਹੋਇਆ, ਕਿਸੇ ਨੇ ਕੁਛ, ਇਹ ਕੈਨੇਡਾ ਨਹੀਂਗਾ, ਤੇਰਾ ਗਾਟਾ ਲੱਥ ਜੂ। ਮਤਲਬ ਅਜਿਹੀਆਂ ਚੀਜ਼ਾਂ ਕਰਕੇ ਉਸ ਨੂੰ ਇਵੇਂ ਦਾ ਬਣਾ ਦਿੱਤਾ ਵੀ ਬਸ ਇਹ ਦੋਸ਼ੀ ਆ। ਪਰ ਹਰ ਚੀਜ਼ ਲਈ ਸੰਵਿਧਾਨ ਆ, ਕਾਨੂੰਨ ਆ, ਸੁਪਰੀਮ ਕੋਰਟ ਆ, ਹਾਈ ਕੋਰਟ ਆ ਪਹਿਲਾਂ, ਫਿਰ ਸੁਪਰੀਮ ਕੋਰਟ ਆ। ਵੀ ਆਪਾਂ ਜੋ ਸੋਸ਼ਲ ਮੀਡੀਆ ਤੇ ਜੋ ਇੱਦਾਂ ਦੀਆਂ ਗੱਲਾਂ ਬਾਤਾਂ ਜੋ ਮੀਡੀਆ ਤੇ ਚੱਲਦਾ, ਮੀਡੀਆ ਦਾ ਤਾਂ ਇੱਕ ਕੰਮ ਆ, ਪਰ ਜੋ ਆਮ ਕੋਈ ਵੀ ਜੋ ਚੈਨਲ ਚਲਾਉਂਦੇ ਆ, ਉਹਨਾਂ ਨੇ ਕਿੰਨਾ ਜ਼ਿਆਦਾ ਬਦਨਾਮ ਕਰਤਾ। ਹੁਣ ਉਹਨਾਂ ਦੋਨਾਂ ਦਾ ਸਮਝੌਤਾ ਹੋ ਗਿਆ, ਅੱਜ ਦੀ ਨਿਊਜ਼ ਆ ਨਿਊਜ਼ 18 ਦੀ। ਹੋਰ ਅੱਜ ਕੀ ਬੋਲਣਗੇ ਫਿਰ ਉਹ? ਅੱਜ ਸੋਧੇ ਲਾਉਣ ਵਾਲੇ ਕਿੱਧਰ ਗਏ? ਤੇ ਉਹਨਾਂ ਪਰਿਵਾਰਾਂ ਨੂੰ ਵੀ ਜਦੋਂ ਆਪਾਂ ਮੀਡੀਆ ਤੇ ਇੱਕਦਮ ਇੰਨਾ ਜ਼ਿਆਦਾ ਆ ਜਾਂਦੇ, ਹੁਣ ਆਪਾਂ ਬੇਨਤੀ ਕਰ ਰਹੇ ਹਾਂ ਉਹ ਵੀਡੀਓ ਡਿਲੀਟ ਕੀਤੀਆਂ ਜਾਣ, ਪਰ ਉਹ ਚੀਜ਼ਾਂ ਸੰਭਵ ਨਹੀਂ। ਇੱਕ ਵਾਰੀ ਜਿਹੜੀਆਂ ਚੀਜ਼ਾਂ ਮੀਡੀਆ ਤੇ ਪੈ ਜਾਣ, ਉਹਨੂੰ ਡਿਲੀਟ ਕਰਨਾ ਸੰਭਵ ਨਹੀਂ। ਬਾਕੀ ਜਿਹੜੇ ਵੀ ਮੀਡੀਆ ਚਲਾਉਂਦੇ ਆ ਵੀ ਉਹਨਾਂ ਨੂੰ ਬੇਨਤੀ ਆ ਵੀ ਅਜਿਹੀ ਕੋਈ ਵੀ ਚੀਜ਼ ਆਉਂਦੀ ਆ, ਹਰੇਕ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਅਜਿਹੀ ਕੋਈ ਵੀ ਗੱਲਬਾਤ ਆਉਂਦੀ ਆ, ਉਹਨੂੰ ਆਪਾਂ ਧੜਾ ਧੜ ਵਿਊਆਂ ਵਾਸਤੇ ਜਾਂ ਆਪਣੀ ਮਸ਼ਹੂਰੀ ਵਾਸਤੇ ਕਦੀ ਵੀ ਇੱਦਾਂ ਸਾਂਝੀਆਂ ਨਾ ਕਰੀਏ, ਠੀਕ ਆ? ਫੈਸਲਾ ਆਉਣ ਦਈਏ ਕੀ ਗੱਲਬਾਤ ਹੁੰਦੀ ਆ, ਕਿਉਂਕਿ ਸਾਡੀ ਜ਼ਿੰਦਗੀ ਵੀ ਰੀਲਾਂ ਵਾਂਗੂ 15 ਸੈਕਿੰਡ, 30 ਸੈਕਿੰਡ ਰਹਿ ਗਈ ਆ, ਆਪਾਂ ਲੰਬਾ ਨਹੀਂ ਸੋਚਦੇ। ਇਹ ਚੀਜ਼ਾਂ ਬਾਰੇ ਲੰਬਾ ਸੋਚਿਆ ਕਰੋ। ਇਹੋ ਬੇਨਤੀ ਆ, ਜੋ ਕੋਈ ਵੀ ਮੀਡੀਆ ਤੇ ਛਾਉਣਾ ਚਾਹੁੰਦਾ ਜਾਂ ਕੰਮ ਕਰਨਾ ਚਾਹੁੰਦਾ, ਵਧੀਆ ਕੰਮ ਕਰੋ, ਵਧੀਆ ਜਾਣਕਾਰੀ ਦਿਆ ਕਰੋ, ਤਾਂ ਜੋ ਲੋਕੀ ਤੁਹਾਨੂੰ ਸੁਣਨ। ਅੱਜ ਤੁਸੀਂ ਇਹੋ ਜਿਹੀਆਂ ਚੀਜ਼ਾਂ ਨਾਲ ਵਾਇਰਲ ਹੋ ਜਾਓਗੇ, ਪਰ ਲੰਬਾ ਸਮਾਂ ਨਹੀਂ ਚੱਲੋਗੇ। ਇੰਨੀਆਂ ਗੱਲਾਂ ਨੂੰ ਜੇ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਹੋਊਗਾ ਤੇ ਉਹਦੇ ਵਾਸਤੇ ਮਾਫੀ। ਜੇ ਗੱਲ ਤੁਹਾਨੂੰ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜੋ ਅਜਿਹੇ ਕੰਮ ਕਰਦੇ ਨੇ, ਸ਼ਾਇਦ ਉਹਨਾਂ ਨੂੰ ਇਹ ਗੱਲਾਂ ਸੁਣ ਕੇ ਸ਼ਰਮ ਆਵੇ। ਧੰਨਵਾਦ।